ਲੈ ਜੋਬਨਾ, ਮਗਰੋਂ ਕਰ ਲਈ ਸਫਾਈ ਤੇ ਇਹਦੇ ਰੱਜ ਗਏ ਖਾ ਕੇ ਪੱਠੇ ਤੇ ਧਾਰਾਂ ਚੋਈਏ। ਬਹਿ ਜਾ ਅਰਮਾਨ ਨਾਲ, ਕੀ ਉੱਠ ਪਈ ਹੁਣ? ਚਲੋ ਉੱਠ ਲੈਂਦੇ। ਇੱਕ ਭੈਣ ਨੇ ਅੱਜ ਚਾਹ ਵੀ ਨੀ ਪੁੱਛੀ, ਨਾ ਲੈ ਕੇ ਆਈ ਹੈ। ਪਤਾ ਨੀ ਕੀ ਗੱਲ ਹੋ ਗਈ ਤੇ ਨਾ ਹੀ ਅੱਜ ਮੇਰਾ ਚਾਹ ਪੀਣ ਨੂੰ ਜੀ ਕੀਤਾ। ਅੱਗੇ ਤੇ ਬੜਾ ਕਰਦਾ ਹੁੰਦਾ ਚਾਹ ਪੀਣ ਨੂੰ। ਆ ਗਈ ਆ। ਕਰਟੇ ਮਰ ਜਾਂਦਾ ਤੇ ਆ ਪੂਛ ਮਰੀ ਜਾਂਦੀ ਹੈ। ਕਿਹੜਾ? ਓ ਪਤਾ ਲੱਗਣਾ ਤੇ ਕੌਣ ਆ ਇਹ? ਉਹ ਲੈ, ਆ ਕਿੱਥੋਂ ਆ ਗਈ ਆ? ਇਹਨੇ ਸਿਆਪਾ ਪਾਉਣਾ ਈ ਸਾਡੇ ਘਰ। ਪਰੇ ਕੀ ਆ? ਓ ਬਾਬਾ, ਅੱਗੇ ਸਿਆਪਾ ਘੱਟ ਪਿਆ ਵਾ। ਹਾਂ, ਕੀ ਗੱਲ ਹੈ?
ਉਰੇ ਆ।
ਉਰੇ ਕੀ ਆ?
ਇੱਥੇ ਆ ਜਾ।
ਇੱਥੇ ਕੀ ਆ?
ਆ ਜਾ।
ਉਹ ਮੈਂ ਘਰ ਸਿਆਪਾ ਨਹੀਂ ਪਾਉਣਾ, ਮੇਰੀ ਭੈਣ ਗੁੱਸੇ ਹੁੰਦੀ ਆ।
ਕੋਈ ਨਹੀਂ ਸਿਆਪਾ ਪੈਂਦਾ। ਵੈਸੇ ਵੀ ਤੂੰ ਤੇ ਬੜਾ ਹੀ ਡਰਪੋਕ ਵਾ, ਮੈਨੂੰ ਲੱਗਦਾ ਵਾ। ਮੈਂ ਵੇਖ ਡਰਦੀ ਕਿਤੇ? ਮੇਰੀ ਭੈਣ ਕਿੰਨੀਆਂ ਕਿੰਨੀਆਂ ਗੱਲਾਂ ਕਰਦੀ ਆ ਮੈਨੂੰ। ਇਹ ਕੰਨ ਚ ਪਾਉਣੀ ਆ ਤੇ ਇਹ ਕੰਨ ਚ ਕੱਢ ਦਿੰਦੀ ਹੁੰਦੀ
ਮੈਂ ਤੁਹਾਡੇ ਘਰ ਥੋੜੀ ਆਇਆ ਹੈਂ? ਮੇਰਾ ਭਾਜੀ, ਮੇਰੀ ਭੈਣ ਮੇਰੇ ਦੁਆਲੇ ਆ। ਭਾਜੀ ਆਂਦਾ ਮੂੰਹ ਨੂੰ ਜਿੰਦਾ ਲਾ ਕੇ ਰੱਖਣਾ ਵਾ।
ਤੇ ਲਾ ਲਾ ਫਿਰ ਜਿੰਦਾ। ਮੈਂ ਤੇ ਵੇਖ ਲਾ, ਪਰੀਆਂ ਦੀ ਰਾਣੀ, ਹੁਸਨਾਂ ਦੀ ਕਹਾਣੀ, ਕਈਆਂ ਨੂੰ ਮਾਤ ਪਾਉਣੀ ਆ ਮੈਂ, ਸਿੱਧੀ ਗੱਲ ਤੈਨੂੰ ਦੱਸਾਂ ਈ। ਤੇ ਇੱਕ ਗੱਲ ਮੇਰੀ ਹੋਰ ਸੁਣ ਲਾ, ਮੇਰੀ ਭੈਣ ਨੂੰ ਆਖੇਂ ਮੈਨੂੰ ਜਿੰਦਾ ਲਾ ਲਾ ਮੂੰਹ ਨੂੰ, ਮੈਂ ਨੀ ਜਿੰਦੇ ਲਾਉਂਦੀ। ਚੱਲ ਛੱਡ ਗੱਲਾਂ, ਆ ਜਾ।
ਮਾਰ ਤਾਂ ਤੂੰ ਪਾਈ ਆ, ਹਾਂ, ਤਾਂ ਤੇਰਾ ਘਰ ਵਾਲਾ ਤੇਰੇ ਮਗਰ ਨਹੀਂ ਆਉਂਦਾ, ਹਾਂ, ਡਰਦਾ ਹੀ ਆ।
ਓਏ, ਮੈਨੂੰ ਘਰ ਵਾਲੇ ਦੀ ਗੱਲ ਨਹੀਂ ਕਰਨੀ, ਐਵੇਂ ਨਹੀਂ ਮੈਂ ਤੇਰੇ ਪਿੱਛੇ ਆਉਣ ਡਈ, ਠੀਕ ਆ ਨਾ? ਮੈਂ ਆਉਣ ਡਈ ਨਾ ਤੇ ਸਿਰਫ ਤੇਰੇ ਲਈ ਇਸ ਕਰਕੇ ਤੇਰੇ ਪਿੱਛੇ ਆਉਣ ਡਈ ਆ ਕਿ ਤੈਨੂੰ ਦੇਖਾਂ ਤੂੰ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ ਆ। ਰਿਸ਼ਤਾ ਤੇਰਾ ਮੈਂ ਹੀ ਕਰਾਉਣਾ ਵਾ, ਜਿਹੜਾ ਮਰਜ਼ੀ ਆਂਦਾ ਰਵੇ ਮੈਨੂੰ, ਤੂੰ ਇਹਦਾ ਰਿਸ਼ਤਾ ਨਹੀਂ ਕਰਾਉਣਾ, ਮੈਂ ਕਰਾਉਣਾ ਰਿਸ਼ਤਾ ਤੇਰਾ, ਸਿੱਧੀ ਗੱਲ ਤੈਨੂੰ ਦੱਸਾਂ ਈ।
ਜੇ ਮੇਰਾ ਰਿਸ਼ਤਾ ਕਰਾਉਣਾ ਤਾਂ ਮੇਰੀ ਭੈਣ ਨਾਲ ਗੱਲ ਕਰ, ਹਾਂ।
ਤੇਰੀ ਭੈਣ ਨਾਲ ਕੀ ਗੱਲ ਕਰਾਂ ਮੈਂ ਹਲੇ? ਹਲੇ ਮੈਨੂੰ ਕੁੜੀ ਲੱਭੂ ਤਾਂ ਫੇਰ ਹੀ ਮੈਂ ਕਰੂੰ ਨਾ ਤੇਰੇ ਭੈਣ ਦੇ ਨਾਲ ਗੱਲ ਕੋਈ ਵੀ।
ਤੇ ਫੇਰ ਹੀ ਮੈਨੂੰ ਦੱਸੀ, ਏਦਾਂ ਰੋਜ਼ ਦਾ ਪੰਗਾ ਮੇਰੇ ਕੋਲ ਨਹੀਂ ਸਾਂਭਿਆ ਜਾਂਦਾ।
ਉਹ ਕੁਛ ਨਹੀਂ ਹੁੰਦਾ ਤੈਨੂੰ, ਨਾਲੇ ਤੂੰ ਮੇਰੇ ਨਾਲ ਆ, ਸੇਫ ਆ ਤੂੰ ਮੇਰੇ ਨਾਲ ਰਹਿ ਕੇ।
ਕੀ ਸੇਫ ਏ?
ਕਿਸੇ ਨੂੰ ਪਤਾ ਨਹੀਂ ਲੱਗਣਾ। ਮੇਰੀ ਭੈਣ ਅੰਦਰ ਕੰਮ ਕਰਨ ਡਈ ਆ, ਉਹਨੂੰ ਕੁਝ ਪਤਾ ਨਹੀਂ ਲੱਗਣਾ। ਤੇਰੇ ਘਰ ਦੇ ਤੇਰੇ ਘਰੇ ਆ।
ਧਾਰਾਂ ਚੋਣ ਦਾ ਟਾਈਮ ਹੋਇਆ ਵਾ, ਠੀਕ ਹੈ ਨਾ?
ਉਹ ਜਦੋਂ ਤੂੰ ਧਾਰਾਂ ਚੋਣੀਆਂ ਹੋਣਗੀਆਂ, ਉਦੋਂ ਤੂੰ ਟਾਈਮ ਦੇਖ ਕੇ ਚਲਾ ਜਾਈਂ, ਕਿ ਤੇਰੇ ਕੋਲ ਘੜੀ ਘੁੜੀ ਵੀ ਨਹੀਂ ਹੈਗੀ।
ਮੇਰੇ ਕੋਲ ਕੁਝ ਨਹੀਂ ਹੈਗਾ।
ਮੇਰੀ ਗੱਲ ਸੁਣ ਇੱਕ, ਅੱਜ ਕਿਹੜਾ ਕੋਈ ਵੇਖਣਾ, ਨਾਲੇ ਹਵੇਲੀ ਚ ਕਿੰਨੇ ਆਉਣਾ ਤੇਰੇ ਇੱਧਰ?
ਤੇ ਨਿੰਬੂ ਚ ਕੌਣ ਸੀ? ਹਾਂ?
ਉਹ ਤੇ ਮੈਂ ਪਾਗਲ ਬਣ ਗਈ ਨਾ, ਉਹ ਤੇ ਮੈਂ ਹੈ ਹੀ ਪਾਗਲ ਆ, ਠੀਕ ਆ? ਉਹ ਮੈਂ ਪਾਗਲ ਬਣ ਗਈ। ਮੈਨੂੰ ਇਹ ਥੋੜੀ ਪਤਾ ਏ ਕਿ ਤੇਰੇ ਘਰਦਿਆਂ ਨੇ ਤੇਰੇ ਘਰੇ ਆ ਜਾਣਾ ਵਾ।
ਉਹ ਪਰੇ ਹਟ, ਬਹੁਤੇ ਗੱਲਾਂ 'ਚ ਨਾ ਮੈਨੂੰ।
ਓਏ, ਤੂੰ ਏਦਾਂ ਕਿਉਂ ਕਰੀ ਜਾਂਦਾ?
ਮੇਰੀ ਗੱਲ ਸੁਣ, ਮੈਂ ਤੇ ਘਰੋਂ ਨਿਕਲਣਾ ਨਿਕਲਣਾ, ਭਾਜੀ ਨੇ ਮੇਰੀ ਭੈਣ ਨੂੰ ਵੀ ਘਰੋਂ ਕੱਢ ਦੇਣਾ ਵਾ।
ਇੱਕ ਤਾਂ ਤੇਰਾ ਘਰੋਂ ਕੱਢਣ, ਤੇਰਾ ਘਰੋਂ ਕੱਢਣ ਹੀ ਨਹੀਂ ਮੁੱਕਣ ਡਿਆ। ਮੇਰੀ ਗੱਲ ਸੁਣ ਨਾਲੇ ਇੱਕ, ਮੇਰਾ ਘਰ ਹੈਗਾ ਵਾ, ਬੜਾ ਵੱਡਾ ਵਾ ਮੇਰਾ ਘਰ, ਠੀਕ ਆ? ਉੱਥੇ ਕੌਣ ਰਹਿੰਦਾ? ਮੈਂ ਕੱਲੀ ਰਹਿਨੀ ਆ।
ਤੇ ਤੇਰਾ ਘਰ ਵਾਲਾ ਕਿੱਥੇ ਰਹਿੰਦਾ?
ਮੇਰਾ ਘਰ ਵਾਲਾ ਤੇ ਬਾਹਰ ਗਿਆ ਵਾ, ਉਹ ਤੇ ਬਾਹਰ ਗਿਆ ਵਾ, ਹੈਂ? ਤੇ ਮੈਂ ਤੇ ਤੂੰ ਉੱਥੇ ਰਹੀ ਜਾਵਾਂਗੇ। ਤੂੰ ਮੇਰਾ ਕੰਮ ਕਰੀ ਜਾਈਂ, ਮੈਂ ਤੈਨੂੰ ਰੋਟੀ ਪਕਾ ਕੇ ਦੇਈ ਜਾਊਂਗੀ।
ਨਹੀਂ।
ਨਾਲੇ
ਮੇਰੀ ਗੱਲ ਸੁਣ, ਮੇਰੀ ਭੈਣ ਦਾ ਘਰ ਵਸਿਆ ਵਾ ਨਾ, ਵਸਿਆ ਰਹਿਣ ਦੇ। ਆਏ ਬਾਬਾ, ਮੈਨੂੰ ਇੱਕ ਵਾਰੀ ਤੋਂ ਲੂਹ ਲੈਣ ਦੇ, ਫੇਰ ਗੱਲ ਕਰਾਂਗੇ।
ਤੇ ਮੇਰੀ ਗੱਲ ਸੁਣ, ਤੂੰ ਸਾਰੀਆਂ ਗੱਲਾਂ ਛੱਡ, ਇੱਧਰ ਆ, ਆ ਲੈ।
ਹਾਂ। ਕੀ ਹੈ?
ਫੁੱਲ ਲੈ ਮੇਰੇ ਹੱਥੋਂ।
ਇਹ ਫੁੱਲ?
ਕਦੇ ਕਦੇ ਸੁਪਨੇ ਦੇ ਵਿੱਚ ਫੁੱਲ ਲੈ ਕੇ ਤੂੰ ਵੀ ਮੇਰੇ ਚਿਹਰੇ ਦੇ ਅੱਗੇ ਘੁੰਮਿਆ ਕਰੀਂ, ਆਖਿਆ ਕਰੀਂ।
ਮੈਨੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਨਾ ਮੈਨੂੰ ਇਹੋ ਜਿਹੀ ਗੱਲਾਂ ਦਾ ਪਤਾ, ਨਾ ਮੈਂ ਇਹੋ ਜਿਹੇ ਕੰਮ ਕਦੀ ਕੀਤੇ ਆ ਜਿਹੜਾ ਤੂੰ ਕਰਦੀ ਹੁੰਦਾ ਦਫਾ ਹੋ।
ਹਾਏ, ਨਹੀਂ ਨਹੀਂ, ਦਫਾ ਹੋਣ ਦੀਆਂ ਗੱਲਾਂ ਨਾ ਕਰ।
ਹਾਏ, ਜੋਬਨ ਨੇ ਆਖਣਾ ਕਦੋਂ ਦੀ ਭੈਣ ਆਖਣ ਡਈ ਚਾਹ ਪੀ ਲਾ, ਨਾ ਮੁੰਡਾ ਹੀ ਚਾਹ ਪੀਣ ਆਇਆ ਈ ਉਹ, ਤੇ ਨਾ ਮੈਂ ਹੀ ਆਈ ਛੇਤੀ ਨਾ। ਹੁਣ ਚਾਹ ਘੁੱਟ ਪੀ ਲੈ ਵਿਚਾਰਾ। ਜੋਬਨ, ਚਾਹ ਪੀ ਲਾ ਬਾਊ। ਜੋਬਨ, ਹਾਏ, ਜੋਬਨ ਕਿੱਥੇ ਚਲ ਗਿਆ? ਜੋਬਨ, ਜੋਬਨ, ਹਾਏ ਹਾਏ, ਚਾਹ 'ਚ ਮੁਸ਼ਕ ਪਾਉਣਾ ਗੋਹੇ ਦਾ ਭਰਾਵਾ। ਜੋਬਨ, ਹਾਏ, ਧਾਰਾਂ ਕੱਢਣ ਦਾ ਵੇਲਾ ਹੋ ਗਿਆ ਤੇ ਮੇਰਾ ਭਰਾ ਮੇਰਾ ਚਾਹ ਪੀਣ ਹੀ ਨਹੀਂ ਆਇਆ। ਕੀ ਆ ਤਰ੍ਹਾਂ ਆ ਬੰਦਾ ਜਿਹੜਾ ਮੇਰਾ ਖਿਜਾ ਖਿਜਾ ਕੇ ਮੈਨੂੰ ਪਹਿਲਾਂ ਹੀ ਪਰੇਸ਼ਾਨ ਕਰ ਦਿੰਦਾ। ਕਿੰਨਾ ਚਿਰ ਤੱਕ ਪਹਿਲਾਂ ਮੈਂ ਚਾਹ ਹੀ ਨਹੀਂ ਧਰੀ। ਮੈਂ ਚਾਹ ਬਣਾ ਕੇ ਤੇ ਦੇ ਕੇ ਆਵਾਂ ਉੱਥੇ ਹੀ ਉਹਨੂੰ। ਕਿੱਥੇ ਹੋਊਗਾ ਇਹ ਹੁਣ? ਹੁਣ ਜੇ ਮੈਂ ਘਰ ਜਾ ਕੇ ਦੱਸਿਆ ਤਾਂ ਉਹਨੇ ਮੇਰੇ ਦੁਆਲੇ ਬੋਲਣ ਡਹਿ ਪੈਣਾ ਵਾ। ਕਦੀ ਉਹਨੂੰ ਇੱਥੇ ਕੰਮ ਕਰ ਲਾ, ਕਦੀ ਉਹਨੂੰ ਨਿੰਬੂਆਂ 'ਚ ਘਲਾ ਦੇ ਥਾਂ ਕੋਡਣ ਵਾਸਤੇ, ਕਦੇ ਉਹਨੂੰ ਉੱਧਰਲਾ ਟੋਕਾ ਸਾਫ਼ ਕਰਿਆ ਤੂੰ, ਕਦੀ ਤੂੰ ਮਹੀਆਂ ਥੱਲੇ ਉੱਧਰ ਜਿਹੜੇ ਗਰਮੀਆਂ ਨੂੰ ਬੰਨਣਾ ਉੱਥੋਂ ਸਫਾਈ ਕਰ ਲਾ। ਅੰਤ ਲਿਆ ਮੇਰੇ ਭਰਾ ਦਾ। ਆਪੇ ਆ ਜਾਂਦਾ, ਕੋਈ ਗੱਲ ਨਹੀਂ, ਹੁਣ ਆਪੇ ਆਣ ਕੇ ਪੀ ਲੂਗਾ। ਜਦੋਂ ਉਹਨੇ ਬਾਲਟੀਆਂ ਲੈਣ ਆਉਣਾ ਧਾਰਾਂ ਕੱਢਣ ਨੂੰ, ਮੈਂ ਨਾ ਪਹਿਲਾਂ ਚਾਹ ਪੀ ਤੇ ਫੇਰ ਧਾਰਾਂ ਕੱਢਦੇ ਆ।
ਧਨੀਆ ਲਿਆਵਾਂ।
ਮੇਰੇ ਕੋਲੋਂ ਫੁੱਲ ਲੈ ਲਾ, ਮੇਰੇ ਸੁਪਨੇ 'ਚ ਰੋਜ਼ ਆਇਆ ਕਰ, ਠੀਕ ਆ?
ਹੈਂ?
ਲੈ ਲਾ।
ਹਾਏ ਰੱਬਾ, ਜੇ ਕਿਸੇ ਨੇ ਵੇਖ ਲਿਆ ਤੇ ਕੀ ਬਣੂਗਾ?
ਇਹ ਫੁੱਲ ਤੂੰ ਆਪਣੇ ਘਰ ਵਾਲੇ ਨੂੰ ਦੇ, ਨਾ ਮੈਨੂੰ ਫੁੱਲਾਂ ਬਾਰੇ ਪਤਾ। ਜਾ ਕੰਮ ਕਰ ਆਪਣਾ।
ਇਹਦੀ ਤਾਂ ਮੈਂ ਗੁੱਤਨੀ ਭੜਕਾਉਂਦੀ।
ਰੁਕ ਜਾ, ਰੁਕ ਜਾ ਹੁਣ। ਕਿੱਧਰ?
ਹਾਂ ਦੀਦੀ।
ਜੋਬਨ, ਇਹ ਸ਼ਦੈਣ ਆ, ਤੂੰ ਤਾਂ ਸਿਆਣਾ ਵਾ ਨਾ।
ਨਹੀਂ ਦੀਦੀ, ਮੈਂ ਤਾਂ ਉਦਾਂ ਹੀ ਆਇਆ ਸੀ।
ਹੱਦ ਹੀ ਹੋਈ, ਅੱਗੇ ਥੋੜਾ ਕੁਛ ਹੋਇਆ ਵਾ।
ਦੀਦੀ, ਮੈਂ ਉਹ ਇਹਨੂੰ ਸਮਝਾਉਣ ਆਇਆ ਵਾਂ ਕਿ ਸਾਡੇ ਘਰ ਦੇ ਉਲਟ ਸੋਚਦੇ ਆ ਤੇ ਤੂੰ ਆਪਣੇ ਘਰ ਰਹਿ ਕਰ, ਸਾਡੇ ਘਰ ਵੱਲ ਨਾ ਆਇਆ ਕਰ।
ਆ ਤੇ ਭਰਾਵਾ ਸ਼ੁਕਰ ਹੋਇਆ ਮੈਂ ਆ ਗਈ ਆ, ਨਹੀਂ ਤੇ ਉਹ ਵੇਖ ਲੈਂਦੇ ਨਾ ਤੇ ਮੇਰੀ ਅੱਗੇ ਥੋੜੀ ਕੁੱਤੇ ਖਾਣੀ ਹੋਈ ਆ, ਇਹਦੇ ਪਿੱਛੇ ਮੇਰੀ ਵੀ ਕੁੱਤੇ ਖਾਣੀ ਹੋਈ ਆ।
ਹਾਂ ਨਹੀਂ ਦੀਦੀ, ਮੈਂ ਉਦਾਂ ਖਲੋਤਾ ਸੀ, ਢੀਮਾ ਹੀ ਮਾਰਦੀ, ਤੈਨੂੰ ਮੈਂ ਸਮਝਾਇਆ ਹੁਣ।
ਨੀ ਕੀ ਕਰਨ ਡਈ ਸੀਗੀ? ਅਜੇ ਤੇ ਮੈਂ ਹੁਣ ਥੋੜਾ ਚਿਰ ਹੋਇਆ ਤੈਨੂੰ ਰੋਕਦੀ ਫਿਰਦੀ ਸੀ ਤੇ ਤੂੰ ਕੀ ਕਰਨ ਡਈ ਆ?
ਤੈਨੂੰ ਮੈਂ ਦੀਦੀ ਇਹੋ ਸਮਝਾਉਣਾ ਵਾ, ਮੇਰੀ ਭੈਣ ਦੇ ਘਰ ਆ, ਜੇ ਮੇਰੇ ਭਾਜੀ ਹੋਣਾਂ ਨੂੰ ਕੋਈ ਗੱਲ ਦਾ ਪਤਾ ਲੱਗ ਗਿਆ। ਹਾਂ, ਮੈਨੂੰ ਕੋਈ ਗੱਲ ਦਾ ਮੂੰਹ ਨਾ ਸਿਰ ਪਤਾ ਵਾ। ਉਹਨੇ ਫਿਰ ਕੀ ਕੀਤਾ।
ਆਹੋ, ਹੁਣ ਤੂੰ ਸਿਆਣਾ ਬਣ ਜਾਣਾ, ਤੂੰ ਸਿਆਣਾ ਬਣ ਜਾ, ਇਹਨੂੰ ਸ਼ੈਤਾਨ ਬਣਾ ਦੇ।
ਨਹੀਂ ਭੈਣ, ਮੈਂ ਝੂਠ ਨਹੀਂ ਬੋਲਦਾ, ਮੈਨੂੰ ਕੋਈ ਗੱਲ ਦਾ ਨਹੀਂ ਇਹੋ ਜਿਹਾ ਪਤਾ।
ਬੁਲਾ ਕੇ ਤਾਂ ਤੂੰ ਹੀ ਮੈਨੂੰ ਲੈ ਕੇ ਆਇਆ, ਮੈਨੂੰ ਕਹਿੰਦਾ ਆ ਜੀ ਉੱਥੇ। ਇਹਨੇ ਮੈਨੂੰ ਮੈਸੇਜ ਭੇਜਿਆ,
ਹੁਣ ਮੈਂ ਕਿਹਦਾ ਸੱਚ ਮੰਨਾਂ ਤੇ ਕਿਹਦਾ ਝੂਠ ਮੰਨਾਂ?
ਦੀਦੀ, ਮੇਰੇ ਕੋਲ ਦੱਸੋ ਫੋਨ ਫਾਨ ਹੈਗਾ, ਕਿਹਦੇ ਨਾਲ ਬੁਲਾਇਆ, ਇਹਨੂੰ ਪੁੱਛੋ।
ਇਹਨੇ ਮੈਨੂੰ ਆਵਾਜ਼ ਮਾਰੀ ਕਿ ਤੂੰ ਉੱਥੇ ਆ ਜੀ।
ਮੈਂ ਤਾਂ
ਤੇ ਤੂੰ ਕਿਉਂ ਆ ਗਈ ਪਿੱਛੇ ਜੇ ਉਹਨੇ ਆਵਾਜ਼ ਮਾਰ ਲਈ ਆ ਤੇ ਤੂੰ ਕਿਉਂ ਆ ਗਈ ਇੱਥੇ?
ਮੈਨੂੰ ਕਹਿੰਦਾ ਮੈਂ ਤੇਰੇ ਨਾਲ ਕੋਈ ਗੱਲ ਕਰਨੀ ਰਿਸ਼ਤੇ ਬਾਰੇ।
ਦੀਦੀ, ਮੈਂ ਕੋਈ ਰਿਸ਼ਤੇ ਬਾਰੇ ਨੀ ਗੱਲ ਕੀਤੀ। ਮੈਂ ਤੁਸੀਂ ਤੇ ਆਪ ਸਿਆਣੇ ਤੇ ਇਹ ਵਿਆਹੀ ਬੜੀ, ਮੈਂ ਰਿਸ਼ਤੇ ਬਾਰੇ ਗੱਲ ਕਦ ਕਰਨੀ? ਮੈਂ ਤੂੰ ਮੇਰਾ ਰਿਸ਼ਤਾ ਕਰਾ ਦੀ ਜੇ ਕੋਈ ਹੈਗੀ ਕੁੜੀ ਤੇ।
ਜੇ ਤੂੰ ਰਿਸ਼ਤੇ ਬਾਰੇ ਗੱਲ ਕਰਨੀ, ਤੂੰ ਆਪਣੀ ਭੈਣ ਨਾਲ ਕਰ, ਉਹ ਤੇਰਾ ਕੋਈ ਰਿਸ਼ਤਾ ਕਰਾਊਗੀ। ਹਨਾ, ਜਾਂ ਆਪਣੀ ਮਾਸੀ ਨਾਲ ਗੱਲ ਕਰ, ਤੂੰ ਇਹਦੇ ਨਾਲ ਕੀ ਗੱਲ ਕਰਨ ਡਿਆ?
ਹਾਂ ਦੀਦੀ, ਮੈਂ
ਇਹਨੇ ਕੀ ਰਿਸ਼ਤਾ ਕਰਵਾ ਦੇਣਾ ਤੇਰਾ?
ਦੀਦੀ ਮੈਨੂੰ ਕਦੀ ਕਿਸੇ ਨੇ ਕਿਹਾ ਨਹੀਂ, ਇਹਨੇ ਆਣ ਕੇ ਕਿਹਾ ਸੀ ਨਿੰਬੂ ਅੱਜ ਤੇ ਮੈਂ ਜੇ ਮੈਂ ਰਿਸ਼ਤਾ ਕਰਵਾਉਣਾ ਉਹ ਤੇ ਮੇਰੀ ਭੈਣ ਨਾਲ ਗੱਲ ਕਰ ਲਾ।
ਨਹੀਂ ਤੂੰ ਰਿਸ਼ਤਾ ਕਿੱਥੋਂ ਕਰਵਾ ਦੇਣਾ ਇਹਦਾ?
ਝੂਠ ਕੇ ਮਾਰਦਾ ਮੈਨੂੰ ਹੁਣ।
ਜੇ ਇਹਦਾ ਰਿਸ਼ਤਾ ਕਰਵਾ ਸਕਦੇ ਨੇ ਤੇ ਮੈਂ ਨਾ ਕਰਵਾਉਂਦੀ। ਐਵੇਂ ਤੈਨੂੰ ਪਿੱਛੇ ਲਾਇਆ ਹੀ ਇਹਨੇ।
ਇਹ ਮੈਨੂੰ
ਹਾਂ ਦੀਦੀ, ਮੈਂ ਤਾਂ ਹੁਣ ਧਾਰਾਂ ਚੋਣੀਆਂ ਸੀ, ਮੈਂ ਗੋਹਾ ਚੁੱਕਣ ਲੱਗਾ ਸੀ ਤੇ
ਤੂੰ ਨਾ
ਦੀਦੀ ਨੇ ਸਮਝਾ ਲਿਆ, ਕੋਈ ਗੱਲ ਨਹੀਂ।
ਇਹਨੂੰ ਕੀ ਸਮਝਾਵੇ, ਤੈਨੂੰ ਕੌਣ ਸਮਝਾਊਗਾ?
ਮੈਂ ਦੀਦੀ ਕੋਈ ਗੱਲ ਨਹੀਂ, ਮੈਂ ਕੁਝ ਨਹੀਂ ਆਖਿਆ, ਮੈਂ ਇਹੋ ਸਮਝਾਉਣ ਲੱਗਾ ਕਿ ਤੂੰ ਆਪਣੇ ਘਰ ਜਾ।
ਮੈਂ ਨਾ ਤੇਰੀ ਭੈਣ ਨਾਲ ਗੱਲ ਕਰਦੀ, ਉਦੋਂ ਤੇ ਤੇਰੀ ਭੈਣ ਮੇਰੇ ਵੱਲ ਆਈ ਸੀ ਨਾ, ਅੱਜ ਮੈਂ ਜਾਂਦੀ ਆਂ।
ਉਹ ਨਹੀਂ ਦੀਦੀ, ਨਹੀਂ ਦੀਦੀ, ਕੋਈ ਇਹੋ ਜਿਹੀ ਗੱਲ ਨਹੀਂ। ਮੈਂ ਮੇਰੀ ਭੈਣ ਗੱਲ ਸੁਣ ਲੂਗੀ, ਉਹਨੇ ਮੈਨੂੰ ਸਮਝਾਇਆ ਸੀ। ਉਹ ਆਂਦੀ ਜੇ ਕੋਈ ਗੱਲਾਂ ਗੁੱਲਾਂ ਕੀਤੀ, ਜੇ ਕੋਈ ਗਾਲਾਂ ਗੂਲਾਂ ਬੋਲਿਆ ਨਾ ਤੇ ਫੇਰ ਆਖੀ ਤੇਰਾ ਭਾਜੀ ਬਹੁਤ ਗੁੱਸਾ ਹੁੰਦਾ ਵਾ। ਤੇ ਮੈਂ ਤਾਂ ਮੂੰਹ ਨੂੰ ਜਿੰਦਾ ਲਾ ਲਿਆ ਸੀ।
ਆਹ ਤੇ ਮੂੰਹ ਨੂੰ ਜਿੰਦਾ ਲਾ ਲਿਆ ਤੇ ਗੇਟੋਂ ਬਾਹਰ ਆ ਗਿਆ ਤੂੰ।
ਦੀਦੀ ਆਵਾਜ਼ਾਂ ਮਾਰੀ ਜਾਂਦੀ ਸੀ, ਮੈਂ ਕਿ ਭੈਣ ਨਾ ਵੇਖ ਲੈ ਮੇਰੀ ਆਈ। ਦੀਦੀ, ਦੀਦੀ ਵੇਖ ਲੈ, ਸਾਡੇ ਘਰ ਨੂੰ ਵੇਖ ਲੈ, ਮੈਂ ਧਾਰਾਂ ਚੋਣ ਲੱਗਾ ਸੀ, ਵੇਖ ਲੈ।
ਹੁਣ ਤੂੰ ਕਿਉਂ ਚੁੱਪ ਆ?
ਵੇਖ ਦੀਦੀ, ਇਹਨੂੰ ਲੈ ਜਾਓ, ਇਹਨੂੰ ਸਮਝਾ ਲਿਓ।
ਬਸ ਤੂੰ ਕਹਿੰਦੀ ਉਹ ਆਵਾਜ਼ਾਂ ਮਾਰਦਾ, ਉਹ ਤੇਰੇ ਤੇ ਇਲਜ਼ਾਮ ਲਾ ਕੇ ਚਲੇ ਗਿਆ ਵਾ।
ਦੀਦੀ, ਮੈਂ ਝੂਠ ਥੋੜੀ ਮਾਰਨਾ ਤੁਹਾਨੂੰ। ਇਹਨੇ ਮੈਨੂੰ ਕਿਹਾ ਸੀ ਕਿ ਆਈ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ ਆਪਣੇ ਰਿਸ਼ਤੇ ਬਾਰੇ।
ਕਾਹਦੇ ਰਿਸ਼ਤੇ ਬਾਰੇ ਗੱਲ ਕਰਨੀ ਆ? ਉਹਨਾਂ ਨੂੰ ਤਾਂ ਪਤਾ ਨਹੀਂ ਤੇਰਾ ਤਲਾਕ ਹੋਇਆ ਵਾ।
ਮੈਂ ਵੀ ਕਦੋਂ ਉਹਨੂੰ ਦੱਸਿਆ ਕਿ ਮੇਰਾ ਤਲਾਕ ਹੋਇਆ? ਮੈਂ ਤੇ ਉਹਨੇ ਇਹ ਵੀ ਕਹਿਤਾ ਮੇਰਾ ਘਰ ਵਾਲਾ ਬਾਹਰ ਆ।
ਆ ਤੇ ਫਿਰ ਇੱਥੇ ਕੀ ਕਰਨ ਡਈ ਆ ਤੂੰ?
ਉਹ ਵੈਸੇ ਆਪਾਂ ਗੱਲਾਂ ਹੀ ਕਰਨ ਡਏ ਆ ਦੀਦੀ।
ਆਹ ਤੇ ਸ਼ੁਕਰ ਕਰ ਮੈਂ ਧਨੀਆ ਲੈਣ ਆ ਗਈ ਤੇ ਮੈਨੂੰ ਪਤਾ ਲੱਗ ਗਿਆ, ਨਹੀਂ ਤਾਂ ਹੁਣੇ ਉਹਨਾਂ ਨੇ ਵੇਖ ਲਿਆ ਤੇ ਕਈ ਦੀਆਂ ਕਈ ਗੱਲਾਂ ਅੱਗੇ ਵਾਂਗੂ ਬਣ ਜਾਣੀਆਂ ਸੀਗੀਆਂ। ਤੈਨੂੰ ਸਮਝ ਹੀ ਨਹੀਂ ਆਉਂਦੀ, ਮੈਨੂੰ ਤਾਂ ਲੱਗਦਾ ਤੇਰਾ ਦਿਮਾਗ ਮੋਟਾ ਵਾ। ਚੱਲ ਹੁਣ ਘਰ, ਮੈਂ ਜਮਾ ਗੁੱਤਨੀ ਜਿਹੀ ਘੁਮਾਦਾ ਫੜ ਕੇ ਤੇਰੀ। ਹੱਦ ਹੀ ਹੋਈ ਪਈ ਆ ਤੇਰੀ।
ਦੇ ਆਈ ਚਾਹ?
ਚਾਹ ਵਿਚਾਰੇ ਨੂੰ ਕੀ ਦੇਣੀ ਆ?
ਹਾਂ।
ਉਹਦਾ ਕੰਮ ਤੋਂ ਟਾਈਮ ਲੱਗੂ ਤੇ ਚਾਹ ਪੀਊ। ਉਦੋਂ ਦੀ ਚਾਹ ਮੈਂ ਹੁਣ ਬਣਾਈ ਤੇ ਮੈਂ
ਉਹਨੂੰ ਕਹਿਣਾ ਛੱਡ ਦੇ ਕੰਮ, ਛੱਡ ਦੇ ਕੰਮ, ਉਹਨੂੰ ਕਹਿਣਾ ਸੀ।
ਕੰਮ ਤੇ ਕੀਤਾ, ਹੁਣ ਤੁਸੀਂ ਕਿੱਥੇ ਕਿੱਥੇ ਉਹਨੂੰ ਲਾ ਦਿੰਦੇ, ਮੈਨੂੰ ਤਾਂ ਕੋਈ ਉਹੀ ਨਹੀਂ ਸਮਝ ਲੱਗਦੀ। ਵਿਚਾਰਾ ਇੱਕ ਕੰਮ ਕਰਕੇ ਹਟਦਾ ਨਹੀਂ, ਦੂਜਾ ਉਹਨੂੰ ਹੋਰ ਤਿਆਰ, ਇੱਕ ਹਟਦਾ ਨਹੀਂ, ਦੂਜਾ ਉਹਨੂੰ ਹੋਰ ਤਿਆਰ।
ਉਹ ਬਾਬਾ, ਹੁਣ ਮੈਂ ਉਹਨੂੰ ਕਿੱਥੇ ਘਲਾਤਾ ਵਾ? ਮੈਂ ਤਾਂ ਘਲਾਇਆ ਹੀ ਨਹੀਂ ਉਹਨੂੰ ਕਿਤੇ ਵੀ।
ਫੇਰ ਕਿਤੇ ਡਾਹ ਤਾਣਾ ਇਧਰੋਂ ਜਿੱਧਰੋਂ ਆਉਣ ਡੇ, ਉਧਰ ਤਾਂ ਨਹੀਂ ਡਿਆ ਕਿਤੇ?
ਮੈਂ ਨਾ, ਤੈਨੂੰ ਮੇਰੇ ਤੇ ਯਕੀਨ ਨਹੀਂਗਾ। ਉਹ ਤੇ ਇੱਥੇ ਹੀ ਛੱਡ ਕੇ ਮੈਂ ਗਿਆ ਸੀ।
ਉੱਥੇ ਮੈਂ ਆਵਾਜ਼ਾਂ ਮਾਰਦੀ ਆਈ ਸਾਰੇ ਅੰਦਰ ਵੀ, ਕਿਤੇ ਵੀ ਮਈਆਂ ਮੁਈਆਂ ਵੱਲ ਕਿਤੇ ਵੀ ਨਹੀਂ ਹੈਗਾ ਉਹ।
ਉਹ ਕਿੱਥੇ ਚਲ ਗਿਆ ਫਿਰ?
ਨਿਆਣੇ ਵਿਚਾਰੇ ਨੇ ਚਾਹ ਘੁੱਟ ਪੀਣੀ ਕੀ, ਉਹਦਾ ਅਸੀਂ ਅੰਤ ਲੈਣ ਡਏ ਓਦਾਂ। ਇੰਨਾ ਕੰਮ, ਇੰਨਾ ਕੰਮ।
ਹਾਏ ਰੱਬਾ, ਮੈਨੂੰ ਤੂੰ ਆਖੀ ਕੋਸੀ ਜਾਨੀ ਆ, ਤੈਨੂੰ ਨਹੀਂ ਪਤਾ ਲੱਗਦਾ? ਮੈਂ ਤੈਨੂੰ ਆਖੀ ਜਾਂਦਾ ਵੀ ਮੈਂ ਨਹੀਂ ਕਿਤੇ ਕੰਮ ਵੀ ਘਲਾਇਆ। ਉਦੋਂ ਕੋਲ ਇੱਥੇ ਕੰਮ ਨਹੀਂ ਹੁੰਦਾ, ਬਾਹਰ ਦੇ ਕੰਮ ਕਰ ਲੂ ਉਹ?
ਤੁਸੀਂ ਕਿਹੜੀ ਉਹਨੂੰ ਤਨਖਾਹ ਦੇਣੀ ਜਿਹੜਾ ਉਹਦਾ ਅੰਤ ਲੈਣ ਡਏ ਇੰਨਾ?
ਮੈਂ ਉਹ ਕੀ ਕਰਾਉਣ ਡਿਆ ਬਈ ਹੁਣ? ਹੁਣ ਤੇ ਮੈਂ ਉਹਨੂੰ ਕਹਿੰਦਾ ਹੀ ਕੋਈ ਨਹੀਂ ਕੁਛ ਵੀ।
ਚਾਹ ਦਾ ਉਹਦੇ ਚਾਹ ਪੀਂਦਾ, ਚਾਹ ਪੀਂਦਾ, ਉਹਨੇ ਦੁਪਹਿਰਾਂ ਦੀ ਚਾਹ ਘੁੱਟ ਪੀਣੀ ਆ, ਲੈ ਕੇ ਗਈ ਤੇ ਉਹਨੇ ਚਾਹ ਉੱਥੇ ਹੈ ਹੀ ਨਹੀਂ ਆ।
ਮੈਨੂੰ ਤਾਂ ਲੱਗਦਾ ਉਹ ਗੱਲ ਹੋ ਗਈ, ਮਿੱਤਰਾਂ ਦੀ ਛਤਰੀ ਤੋਂ ਖੰਭ ਲਾ ਕੇ ਉੱਡ ਗਈ। ਜਾਂ ਤੇ ਉਹ ਲੈ ਗਈ ਇਹਨੂੰ ਤੇ ਜਾਂ ਉਹ ਲੈ ਗਿਆ ਇਹਨੂੰ ਉਹਨੂੰ।
ਹਾਏ, ਐਡਾ ਵੱਡਾ ਕਦਮ ਨਾ ਚੁੱਕੋ ਤੁਸੀਂ, ਇੰਨੀ ਵੱਡੀ ਗੱਲ ਨਾ ਕਰੋ। ਬੀਬੀ ਨੂੰ ਪਤਾ ਲੱਗ ਗਿਆ, ਉਹਨੇ ਮੇਰੇ ਦੁਆਲੇ ਫੇਰ ਹੋ ਜਾਣਾ। ਤੁਸੀਂ ਚੰਗੇ ਆ।
ਜਦੋਂ ਤੂੰ ਲੱਭਣ ਡਈ ਆ, ਉੱਥੇ ਹਵੇਲੀ 'ਚ ਹੀ ਹੈ ਨਹੀਂਗਾ, ਇੱਧਰ ਕਿਤੇ ਨਹੀਂ ਹੈਗਾ, ਇੱਧਰੋਂ ਮੈਂ ਆਇਆ ਵਾਂ ਤੇ ਉਹ ਕਿੱਥੇ ਚਲ ਗਿਆ? ਉਹਨੂੰ ਖੰਭ ਲੱਗ ਗਏ?
ਐਡੀ ਵੱਡੀ ਜਿਹੜੀ ਤੁਸੀਂ ਗੱਲ ਕਰਦੇ ਨਾ, ਮੈਨੂੰ ਇਹ ਢਿੱਡ ਮੇਰਾ ਵਲੂੰਧਰ ਦਿੰਦੀ ਉਸੇ ਵੇਲੇ। ਏਦਾਂ ਗੱਲਾਂ ਨਾ ਕਰਿਆ ਕਰੋ, ਮੈਨੂੰ ਤੁਸੀਂ ਨਾ ਸਾੜਿਆ ਕਰੋ। ਇੰਨਾ ਉਹ ਵਿਚਾਰਾ ਕੰਮ ਕਰਦਾ ਵਾ।
ਤੂੰ ਮੇਰੇ ਦੁਆਲੇ ਮੈਨੂੰ ਹੀ ਆਖੀ ਜਾਨੀ ਆ, ਮੈਨੂੰ ਹੀ ਆਖੀ ਜਾਨੀ ਆ। ਤੂੰ ਵੇਖ ਲੈ ਫਿਰ, ਲੱਭ ਲਾ ਉਹਨੂੰ ਕਿੱਥੇ ਆ। ਹੋਰ ਫਿਰ ਕਿੱਥੇ ਚਲ ਗਿਆ ਉਹ?
ਮੈਂ ਤੇ ਵੇਂਹਦੀ ਆਈ ਆ, ਕੀ ਪਤਾ ਹੁਣ ਕਿੱਥੇ ਆ।
ਇੱਥੇ ਹੈ ਨਹੀਂਗਾ ਹਵੇਲੀ ਉਹ?
ਹਵੇਲੀ 'ਚ ਹੈ ਨਹੀਂ ਆ ਉਹ। ਮੁੰਡੇ ਨੂੰ ਗੁੱਸੇ ਨਾ ਹੋਇਓ ਹੁਣ।
ਜੋਬਨ ਓਏ!
ਹੋ।
ਓ ਜੋਬਨ!
ਭਾਜੀ ਦੀ ਆਵਾਜ਼ ਆ ਗਈ, ਲੱਗਦਾ ਭਾਜੀ ਆ ਗਿਆ। ਜੋਬਨਾ ਕਹੀ ਪਈ, ਬਚ ਗਿਆ ਈ।
ਜੋਬਨ! ਇਹ ਕਿੱਥੇ ਚਲ ਗਿਆ ਓਏ?
ਕਹੀ ਨਾ ਕੰਮ ਕਰਨ ਡਿਆ ਵਾ।
ਉਹ ਤੇ ਆਉਣ ਡਿਆ ਆਵੇ ਰੂੜੀ ਨਾਲ ਲੱਗਾ ਇੱਧਰ ਵੇ। ਤੂੰ ਕਿੱਥੇ ਆਵਾਜ਼ਾਂ ਮਾਰਦੀ ਚਲ ਗਈ ਉਹਨੂੰ?
ਮੈਂ ਤੇ ਇੱਥੋਂ ਆਵਾਜ਼ਾਂ ਮਾਰ ਕੇ
ਉਹ ਤੈਨੂੰ ਇਹਨੇ ਆਵਾਜ਼ ਮਾਰੀ, ਤੂੰ ਆਵਾਜ਼ ਕਿਉਂ ਨੀ ਦਿੱਤੀ ਅੱਗੋਂ?
ਕਿੰਨੇ ਭਾਜੀ?
ਇਹ ਭੈਣ ਤੇਰੀ ਆਈ ਚਾਹ ਲੈ ਕੇ ਤੇਰੇ ਲਈ।
ਭੈਣ ਨੇ ਆਵਾਜ਼ ਮਾਰੀ? ਭੈਣ ਆਵਾਜ਼ ਨਹੀਂ ਸੁਣੀ ਫਿਰ ਮੈਨੂੰ।
ਆਹੋ।
ਆ ਜਾ ਇੱਧਰ। ਮੈਂ
ਹਾਂ ਘੰਟਿਆਂ ਨੂੰ।
ਓਏ ਉਹ ਰੇੜੀ ਜੀ ਤਾਂ ਚੜਦੀ ਤੇ ਮੈਂ ਪੱਧਰੀ ਕਰਦਾ, ਫਿਰ ਤਾਂ ਚੜ ਜਿਆ ਕਰੂਗੀ।
ਤੇ ਗਾੜੀ ਉੱਥੇ ਹੈਗੀ ਉਹ ਪਹਾੜੀਆਂ ਵਾ।
ਨਹੀਂ ਭਾਜੀ, ਇੱਕ ਵਾਰੀ ਪਾ ਕੇ ਤਾਂ ਚਾੜ ਲਈਦੀ ਆ, ਫਿਰ ਥੋੜੀ ਥੋੜੀ ਪਾਉਣੀ ਪੈਂਦੀ ਆ। ਆ ਉੱਚਾ ਹੋਇਆ ਕਰੇ ਕੰਮ।
ਛੱਡ ਪਰੇ ਕਹੀ, ਇੰਨੇ ਲੰਮੇ ਚੌੜੇ ਕੰਮ ਨਾ ਕਰਿਆ ਕਰ, ਜਿੰਨਾ ਤੇਰੇ ਕੋਲ ਹੁੰਦਾ ਓਨਾ ਹੀ ਕਰਿਆ ਕਰ। ਤੇ ਉੱਥੇ ਬੋ, ਚਾਹ ਪੀ ਚੱਲ।
ਚਾਹ ਲੈਂਦੀ ਭੈਣ ਨੇ?
ਚਾਹ ਲਿਆਂਦੀ ਵੀ, ਚਾਹ ਤੇ ਉਹ ਠੰਡੀ ਹੋ ਗਈ ਮੈਨੂੰ ਲੱਗਦਾ ਵਾ ਤੇ।
ਉਹ ਮੇਰੇ ਤੇ ਕਲਪੀ ਜਾਂਦੀ ਆ ਕਿ ਤੂੰ ਇਹਨੂੰ ਘਲਾਇਆ ਕਿਤੇ ਕੰਮ, ਤੂੰ ਘਲਾਇਆ, ਉਹ ਮੈਨੂੰ ਆਖੀ ਤੁਰੀ ਜਾਂਦੀ ਆ।
ਉਹ ਨਹੀਂ
ਹੁਣ ਮੈਂ ਤੈਨੂੰ ਕਦੀ ਕੰਮ ਆਖਿਆ? ਤੈਨੂੰ ਮੈਂ ਆਖਣ ਡਿਆ ਵੀ ਉੱਥੇ ਚੱਲ ਜਾ, ਉੱਥੇ ਚੱਲ ਜਾ।
ਨਹੀਂ ਉਹ ਮੈਂ ਕਿਹਾ ਚੱਲ ਵਿਹਲਾ ਬੈਠਾ ਵਾਂ, ਕੀ ਕਰਨਾ ਵਾ, ਧਾਰਾਂ ਵੀ ਚੋਣੀਆਂ ਸੀ, ਮੈਂ ਇਹਨੂੰ ਪੱਧਰੀ ਕਰ ਲਾਂ ਪਹਿਲਾਂ।
ਚੱਲ ਠੀਕ ਆ, ਚੱਲ ਕੋਈ ਨਹੀਂ, ਚੰਗਾ ਹੋਇਆ। ਉਧਰੋਂ ਨਾਲੇ ਇਹ ਆ ਵੀ ਰੇੜੀ ਰੂੜੀ ਜਿਹੜੀ ਤਾਂ ਚੱਲ ਜੂਗੀ ਹਨਾ।
ਹਾਂਜੀ।
ਠੀਕ ਆ। ਲੈ ਹੁਣ ਸੁਣਾ, ਕਿੱਥੇ ਆਵਾਜ਼ਾਂ ਮਾਰਦੀ ਚੱਲ ਗਈ ਤੂੰ, ਕਿੱਥੇ ਲੱਭਦੀ ਚੱਲ ਗਈ?
ਤੁਸੀਂ ਤੇ ਮੇਰੀ ਜਾਨ ਮੁਕਾ ਦਿੰਨੇ ਆ, ਤੁਸੀਂ ਤੇ ਗੱਲਾਂ ਹੀ ਕਰ ਕਰਕੇ ਹੋਰ ਦੀਆਂ ਹੋਰ। ਕਿੱਥੇ ਗਿਆ? ਘਰੇ ਹੀ ਆ ਨਾ। ਹੁਣ ਮੈਨੂੰ ਥੋੜੀ ਪਤਾ ਵਾ।
ਤੇ ਮੈਂ ਤੈਨੂੰ ਇਹ ਗੱਲ ਮੈਂ ਤੈਨੂੰ ਕਹਿਣੀ ਆ ਘਰੇ ਆ, ਤੂੰ ਮੈਨੂੰ ਆਖੀ ਜਾਂਦੀ ਮੈਂ ਕੰਮ ਤੇ ਘਲਾਇਆ, ਤੂੰ ਉਧਰ ਘਲਾਤਾ, ਕਿੱਥੇ ਘਲਾਤਾ?
ਤੁਸੀਂ ਜਿਹੜਾ ਕੁਛ ਬੋਲਦੇ ਹਟੇ ਉਹ ਤੋਂ ਮੈਂ ਮਰ ਗਈ ਨਾ, ਮੈਂ ਕਿਹਾ ਪਤਾ ਨਹੀਂ ਕੀ ਹੋ ਜਾਣਾ ਵਾ।
ਕੀ ਹੋਇਆ ਭੈਣ, ਕੀ ਗੱਲ ਹੋਈ ਆ?
ਗੱਲ ਤਾਂ ਕੋਈ ਵੀ ਨਹੀਂ ਹੋਈ, ਓਦਾਂ ਤੂੰ ਲੱਭਣ ਹੀ ਡਿਆ ਤੇ ਮੈਂ
ਤੂੰ ਚਾਹ ਪੀ ਲੈ, ਗੱਲ ਨਹੀਂ ਕੀ ਕੋਈ ਵੀ, ਗੱਲ ਇਹ ਘੋੜੇ ਦੀ ਹੋਣੀ ਆ।
ਚਾਹ ਵੀ ਠੰਡੀ ਹੋ ਗਈ ਲੱਗਦਾ।
ਲੈ ਉਹ ਲੱਭ ਲੱਭ ਕੇ ਹੱਥ ਹਾਰ ਗਈ ਤੈਨੂੰ।
ਚੱਲ ਕੋਈ ਗੱਲ ਨਹੀਂ, ਮੈਂ ਗਰਮ ਕਰਕੇ
ਚੱਲ ਪੀ ਲੈ ਹੁਣ,
ਨਹੀਂ ਨਹੀਂ ਕੋਈ ਨਹੀਂ, ਹੁਣ
ਪਾ ਦਿੰਦੀ ਹੋਰ।
ਚੱਲ ਹਾਂ ਪੀ ਲੈ ਹੁਣ ਘੁੱਟ, ਮੁੜ ਕੇ ਜਿਹੜੀ ਹੋਰ ਪੀਣੀ ਹੈ ਮੁੜ ਕੇ ਤੂੰ ਕਿਹੜਾ ਹੱਥੇ ਬੈਠਾ ਰਹਿਣਾ, ਜੇ ਹੋਰ ਬਣਾ ਲੈਣੀ ਬਣਾਉਣੀ ਤੂੰ ਪੀ ਲੈ ਇੱਥੇ।
ਰਾਤ ਨੂੰ। ਭੈਣ ਮੇਰੀ ਗੱਲ ਸੁਣ, ਆ ਚਾਹ ਨਾ ਤੂੰ ਲੈ ਜਾ, ਰਾਤ ਨੂੰ ਰੋਟੀ ਖਾਣ ਤੋਂ ਬਾਅਦ ਚ ਨਾ ਹੌਲੀ ਨਾਲ ਚਾਹ ਲਿਆਈ।
ਹੁਣ ਆਹ ਠੰਡੀ ਹੋਈ ਚਾਹ ਤੇ ਹੁਣ ਤੂੰ ਕੀ ਪੀਣਾ?
ਇਹ ਠੰਡੀ ਪਾਣੀ ਦੀ।
ਚੱਲ ਸੁਣ ਮੇਰੀ ਗੱਲ, ਮੈਨੂੰ ਬਹੁਤ ਕੁਛ ਬੋਲ ਕੇ ਆਇਆ ਮਾੜਾ ਚੰਗਾ ਤੇਰੇ ਬਾਰੇ।
ਕੀ ਗੱਲ ਹੋਈ ਆ?
ਤੂੰ ਮੈਨੂੰ ਦਿਖਿਆ ਨਹੀਂ ਇੱਥੇ ਕਿਤੇ ਵੀ, ਤੇ ਮੈਂ ਉਹਨੂੰ ਪੁੱਛਣ ਡਿਆ ਵੀ ਤੂੰ, ਮੈਂ ਕਿਹਾ ਮੇਰੇ ਭਰਾ ਨੂੰ ਉੱਧਰ ਕਿਤੇ ਕੰਮ ਡਾਹਤਾ ਵਾ ਖਰਿਆ, ਉਹ ਫਿਰ ਉਸੇ ਸੂਈ ਤੇ ਚਲ ਗਿਆ।
ਆਸਾ ਭਾਜੀ ਨੂੰ?
ਆਹੋ, ਉਧਰੋਂ ਆਉਣ ਡਿਆ ਸੀ ਵੇਲੇ, ਉਧਰੋਂ ਬਾਹਰਲੇ ਪਾਸੇ ਅਮਰੂਦਾਂ ਵੱਲੋਂ, ਨਿੰਬੂਆਂ ਵੱਲੋਂ, ਤੇ ਕਹਿੰਦਾ ਆਹੋ ਹਾਏ ਮੈਂ ਤੇ ਇੱਥੋਂ ਆਵਾਜ਼ਾਂ ਮਾਰ ਕੇ ਤੇ ਮੈਂ ਮੁੜ ਕੇ ਅੰਦਰ ਆਵਾਜ਼ਾਂ ਮਾਰੀਆਂ, ਜਦੋਂ ਮੈਨੂੰ ਦਿਖਿਆ ਤੂੰ, ਮੈਂ ਤੇ ਫਿਰ ਚਲ ਗਈ।
ਠੀਕ ਠੀਕ ਆ। ਨਹੀਂ ਪਰ ਮੈਨੂੰ ਤੁਹਾਡੀ ਆਵਾਜ਼ ਨਹੀਂ ਸੁਣੀ।
ਮੈਂ ਕਿਹਾ ਹਾਏ ਕਿੱਥੇ ਚਲ ਗਿਆ ਵਾ? ਮੈਂ ਤੇ ਉਹਦੇ ਦੁਆਲੇ ਹੋ ਗਈ ਵੀ ਇੰਨਾ ਕੰਮ ਦੱਸੀ ਜਾਂਦਾ ਵਾ ਤੈਨੂੰ।
ਠੀਕ ਠੀਕ।
ਉਹ ਆਂਦਾ ਮੈਂ ਕੋਈ ਕੰਮ ਦੱਸਿਆ ਨਹੀਂ, ਜਦੋਂ ਮੈਂ ਕਿਹਾ ਉੱਥੇ ਹੈ ਨਹੀਂ।
ਨਹੀਂ ਉਹ ਮੈਂ ਵਿਹਲਾ ਬੈਠਾ ਤੇ ਮੈਂ ਚੱਲ ਇਹ ਪੱਧਰੀ ਕਰ ਲਈਏ, ਉਹ ਚਾਹ ਨਹੀਂ ਬੜੀ ਔਖੀ ਹੋ ਜਾਂਦੀ ਹੈ ਰੇੜੀ ਜੀ।
ਤੇ ਜਦੋਂ ਮੈਂ ਤੈਨੂੰ ਕਿਹਾ ਚਾਹ ਪੀ ਲੈ ਜਾ, ਤੂੰ ਕਿਉਂ ਨਹੀਂ ਚਾਹ ਪੀਣ ਆਇਆ ਫਿਰ ਉਦੋਂ?
ਉਹ ਫਿਰ ਮੇਰਾ ਧਿਆਨ ਪੈ ਗਿਆ ਇੱਕਦਮ।
ਧਿਆਨ ਤੇ ਤੇਰਾ ਪੈ ਗਿਆ ਨਾ। ਪਤਾ ਕੀ ਆਂਦਾ ਸੀ? ਆਂਦਾ ਜਾਂ ਉਹ ਲੈ ਗਈ ਹੋਣੀ ਇਹਨੂੰ, ਜਾਂ ਇਹ ਲੈ ਗਿਆ ਹੋਣਾ ਉਹਨੂੰ।
ਕੌਣ? ਮੇਰੀ ਗੱਲ ਸੁਣ ਭੈਣ, ਨਾ ਮੈਨੂੰ ਉਹ ਉਦੋਂ ਦੀ ਦਿਖੀ ਆ ਤੇ ਨਾ ਉਹ ਮੇਰੇ ਕੋਲ ਆਈ ਤੇ ਨਾ ਮੈਂ ਉੱਧਰ ਗਿਆ ਵਾਂ।
ਚੰਗਾ ਹੋਇਆ ਨਾ ਨਹੀਂ ਗਿਆ ਤੇ ਜੇ ਚਲ ਜਾਂਦਾ ਤੇ ਪਤਾ ਨਹੀਂ ਕੀ ਬਣਨਾ। ਜੇ ਕਿਤੇ ਤੂੰ ਇੱਥੇ ਨਾ ਨਾ ਹੁੰਦਾ ਰੂੜੀ ਲਾਗੇ, ਇਹੋ ਕੁਛ ਹੀ ਗੱਲਾਂ ਬਣ ਜਾਣੀਆਂ ਸੀ। ਚੰਗਾ ਹੋਇਆ ਮੇਰਾ ਵੀਰ ਅਕਲ ਵਾਲਾ ਵਾ ਬਾਹੂ, ਉਹਦਾ ਨਾ ਕਿਤੇ ਧਿਆਨ ਕਰੀ, ਜੇ ਕੋਈ ਗੱਲ ਕਰੂ ਸਿੱਧਾ। ਤੈਨੂੰ ਮੈਂ ਅੱਗੇ ਵੀ ਕਹਿ ਕੇ ਗਈ ਆ ਨਾ ਵੀ ਤੂੰ ਬਸ ਇਹੋ ਕਹਿਣਾ ਸਾਡੇ ਘਰ ਆ, ਸਾਡੇ ਘਰ ਆਣ ਕੇ ਗੱਲ ਕਰ।
ਹੁਣ ਤੇ ਮੈਂ ਮੇਰਾ ਜ਼ਬਾਨ ਨੂੰ ਨਾ ਜਿੰਦਾ ਵੀ ਲਾ ਲਿਆ।
ਨਹੀਂ ਚੰਗਾ ਕੀਤਾ, ਚੰਗਾ ਕੀਤਾ, ਤੈਨੂੰ ਨਾ ਹੀ ਦਿਖੇ ਮੈਂ ਤੇ ਆਂਦੀ ਤੇ ਨਾ ਉਹ ਆਵੇ ਸਾਡੇ ਘਰ। ਰਿਸ਼ਤਾ ਲਿਆਉਣਾ ਵਾ ਤੇ ਸਿੱਧਾ ਰਿਸ਼ਤਾ ਸਾਡੇ ਘਰ ਲਿਆਵੇ ਹਾਂ, ਤੈਨੂੰ ਜੀ ਪੁੱਛਦੀ ਰਿਸ਼ਤਾ ਕਰਾਉਣਾ ਰਿਸ਼ਤਾ ਕਰਾਉਣਾ।
ਉਹਨੇ ਉਹ ਜਦੋਂ ਉਹਦਾ ਨਾਂ ਟੱਕਰੇ ਚੰਗਾ ਵਾ, ਜੇ ਟੱਕਰੋਗੇ ਤੇ ਮੈਂ ਕਹਣਾ ਮੇਰੀ ਭੈਣ ਨਾਲ ਗੱਲ ਕਰ ਲਾ।
ਆਹੋ। ਬਸ ਤੂੰ ਵੇਖ ਕੇ ਤੇ ਉਹਨੂੰ ਕਵਾਉਣਾ ਹੀ ਨਹੀਂ, ਤੂੰ ਆਖਣਾ ਵੀ ਤੂੰ ਪਰੇ ਇੱਧਰ ਹੀ ਆ ਜੀ।
ਨਹੀਂ ਨਹੀਂ ਆ ਠੀਕ ਠੀਕ।
ਚੰਗਾ ਆ ਜਾ, ਹੁਣ ਚਾਹ ਘੁੱਟ ਮੈਂ ਗਰਮ ਕਰਦਾ, ਪੀ ਲੈ ਆਣ ਕੇ ਇੱਕ ਵਾਰ ਆ ਜਾ।
ਚਲੋ।
ਇੱਥੇ ਤੇ ਇਹੋ ਕੁਛ ਹੁੰਦਾ ਰਹਿਣਾ, ਇਹ ਕੰਮ ਨਹੀਂ ਮੁੱਕਣੇ, ਅਸੀਂ ਭਾਵੇਂ ਮੁੱਕ ਜਾਈਏ ਭੈਣ ਭਰਾ।
ਹਾਂਜੀ, ਇਹ ਤਾਂ ਗੱਲ ਸਹੀ ਹੈ।
ਗੋਪੀ, ਨੀ ਗੋਪੀ, ਕਿੱਥੇ ਵੜੀਆਂ ਆਈਓ? ਆਵਾਜ਼ ਨਹੀਂ ਦੇਣ ਡਈਆਂ।
ਹਾਏ ਨੀ ਆ ਗਈ ਉਹ, ਪਤਾ ਲੱਗ ਗਿਆ ਹੀ ਉਹਨਾਂ ਨੂੰ। ਮੇਰੀ ਤਾਂ ਨਾ ਸੱਚੀ ਗੱਲ ਆ ਕਿ ਗੁੱਤ ਪਟਾ ਦੇਣੀ ਆ ਤੂੰ, ਮੈਨੂੰ ਬਹੁਤ ਡਰ ਲੱਗਦਾ ਈ। ਕਿੱਥੋਂ ਮਾੜੀ ਆ ਜਾਓ ਤਾਈ ਜੀ, ਬਹਿ ਜਾਓ।
ਕੀ ਕਰਨ ਡਈਆਂ? ਮੈਂ ਇੰਨੀਆਂ ਆਵਾਜ਼ਾਂ ਮਾਰੀਆਂ ਤੁਹਾਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੁਛ ਨਹੀਂ ਤਾਈ ਜੀ, ਉਹ ਬੈਠੀਆਂ ਨਾ ਗੱਲਾਂ ਕਰਨ ਦੀਆਂ ਸੀਗੀਆਂ।
ਅੱਛਾ, ਕੀ ਗੱਲਾਂ ਕਰਨ ਡਈਆਂ?
ਹਾਂ, ਐਵੇਂ ਭੈਣਾਂ ਭੈਣਾਂ ਕਈ ਕਹਿੰਦੇ ਨੇ ਦੁੱਖ ਸੁੱਖ ਫੋਲ ਲਈਦੇ ਆ।
ਅੱਛਾ, ਜੋਦਾ ਕਿੱਥੇ ਗਿਆ?
ਹਾਂ,
ਮੈਂ ਵੇਖਿਆ ਹੀ ਨਹੀਂ, 2-3 ਦਿਨ ਹੋਏ।
ਉਹ ਤਾਈ ਜੀ ਉਹਨਾਂ ਉਹਦੇ ਯਾਰ ਦੋਸਤ ਦਾ ਨਾ ਦੇ ਘਰ ਵਿਆਹ ਸੀਗਾ ਕਿਸੇ ਦਾ, ਤੇ ਉਹਨੇ ਫਿਰ ਸੱਦਿਆ ਸੀਗਾ ਤੇ ਦੂਰ ਹੀ ਨਾ, ਤੇ 4-5 ਦਿਨ ਲੱਗ ਜਾਣੇ ਸੀਗੇ।
ਅੱਛਾ ਅੱਛਾ, ਹਾਂ, ਅੱਛਾ, ਚੱਲ ਟਾਈਮ ਤੇ ਲੱਗ ਹੀ ਜਾਂਦਾ ਜਦੋਂ ਕੋਈ ਚਾਅ ਨਾ ਸੱਦੇ।
ਹਾਂ ਹਾਂ, ਤੇ ਉਹ ਫਿਰ ਕਹਿੰਦੇ ਵੀ ਆਉਣ ਨਹੀਂ ਦੇਣ ਡਏ ਸੀਗੇ।
ਹਾਂ, ਅੱਛਾ ਅੱਛਾ,
ਹਾਂ, ਦੇਖੋ ਹੁਣ 1-2 ਦਿਨਾਂ 'ਚ ਸ਼ਾਇਦ ਆ ਹੀ ਜਾਣ।
ਹਾਂ। ਤੇ ਆ ਵਾਹਵਾ ਦਿਨਾਂ ਦੀ ਪ੍ਰਾਹੁਣੀ ਆਈ ਆ, ਇਹਦਾ ਪ੍ਰਾਹੁਣਾ ਕੀ ਕਰਦਾ ਵਾ?
ਉਹ ਤਾਈ ਜੀ ਬਾਹਰ ਵਾ।
ਬਾਹਰ ਵਾ?
ਹਾਂ, ਬਾਹਰ ਆ ਤੇ ਤਾਂ ਹੀ ਫਿਰ ਸਰ ਜਾਂਦਾ ਵਾ।
ਅੱਛਾ, ਹੂੰ ਹੂੰ, ਇਹ ਤੇ ਗੱਲ ਠੀਕ ਆ।
ਹਾਂ, ਆ ਜੇ ਇੱਥੇ ਹੁੰਦਾ ਤੇ ਫਿਰ ਕਿੱਥੇ ਸਰਨਾ ਸੀ।
ਹਾਂ, ਤੇ ਤੇਰਾ ਇਰਾਦਾ ਹੋਣਾ ਵੀ ਚੱਲ ਮੇਰੇ ਕੋਲ ਰਹੋ ਇੰਨੇ ਦਿਨ।
ਹਾਂ, ਉਹੀ ਨਾ ਗਏ ਸੀਗੇ ਤੇ ਮੈਨੂੰ ਪਹਿਲਾਂ ਪਤਾ ਸੀ ਵੀ ਜਾਣਾ ਵਾ, ਤੇ ਫਿਰ ਮੈਂ ਇਹ ਉੱਦਾਂ ਵੀ ਆਈ ਤੇ ਮੈਂ ਕਿਹਾ, ਇਹ ਕਹਿੰਦੀ ਮੈਂ ਜਾਣਾ ਵਾ, ਤੇ ਮੈਂ ਕਿਹਾ ਨਹੀਂ ਤੂੰ ਮੇਰੇ ਤੋਂ ਰਹਿ ਫਿਰ।
ਹਾਂ, ਅੱਛਾ ਅੱਛਾ।
ਹਾਂ, ਤੇਰੀ ਸੱਸ ਫਿਰ ਕਹਿੰਦੀ ਵੀ ਚੱਲ ਕੋਈ ਗੱਲ ਨਹੀਂ ਵੀ ਰਹਿ ਲਾ, ਤੇ ਮੈਂ ਫਿਰ ਕੰਮ ਕਾਰ ਕਰ ਲੂੰਗੀ।
ਉਹ ਕੰਮ ਕਰ ਲੈਂਦੀ ਹੋਣੀ ਆ ਨਾ।
ਆਹੋ, ਅਜੇ ਤਾਂ ਤਕੜੀ ਹੈ ਥੋੜ੍ਹੀ।
ਸਾਡੀ ਆ ਦਵਿੰਦਰ ਚੱਲ ਜੇ ਤਾਂ ਸਾਡੀ ਕਿਤੇ ਹੇਠਲੀ ਉੱਤੇ ਆ ਜਾਂਦੀ, ਸਾਡਾ ਤਾਂ ਟਾਈਮ ਹੀ ਨਹੀਂ ਗਾ ਲੰਘਦਾ ਤੇ ਕੰਮ ਦੇ ਵਿੱਚ।
ਆਹੋ, ਇਹ ਤੇ ਹੈ ਹੀ ਆ,
ਤੇ ਸਾਰਾ ਕੰਮ ਇਹਨਾਂ ਨੇ ਚੁੱਕਿਆ ਵਾ ਦੋਵਾਂ ਨੇ।
ਪਰ ਇਹਦੇ ਜੇ ਸਿਰ ਤੇ ਨਹੀਂ ਨਾ ਪਈਆਂ।
ਇਹੋ ਗੱਲ ਨਾ ਫਿਰ।
ਹਾਂ, ਜੇ ਸਿਰ ਤੇ ਪਈਆਂ ਹੋਣ ਤੇ ਫਿਰ ਇਹਦਾ ਵੀ ਨਹੀਂ ਨਿਕਲਣ ਹੋਣਾ। ਹੁਣ ਮੈਂ ਵਾਂ ਤੇ ਮੈਂ ਕਿੱਥੇ ਨਿਕਲਦੀ ਆ।
ਹੂੰ ਹੂੰ, ਆਹੋ, ਇਹ ਤੇ ਹੈ ਵਾ, ਘਰ ਤੇ ਇੱਕ ਜਣੇ ਨੂੰ ਰਹਿਣਾ ਹੀ ਪੈਂਦਾ ਵਾ।
ਹਾਂ, ਰਹਿਣਾ ਪੈਂਦਾ ਵਾ।
ਹਾਂ,
ਉਹੀ ਆ ਨਾ, ਸੱਸ ਸਹੁਰਿਆਂ ਦੇ ਸਿਰ ਤੇ ਹੀ ਨਾ ਹੁੰਦੀਆਂ ਵੀ ਐਸ਼ਾਂ ਹੁੰਦੀਆਂ ਵਾ।
ਠੀਕ ਆ।
ਹਾਂ, ਤੇ ਤੁਸੀਂ ਕਦੀ ਆਏ ਨਹੀਂ ਆ, ਹੁਣ ਬੜੇ ਚਿਰਾਂ ਬਾਅਦ ਆਏ।
ਹਾਂ, ਮੈਂ ਇਸ ਤਰ੍ਹਾਂ ਹੀ ਕੁਛ ਠੀਕ ਨਹੀਂ ਸੀ ਤੇ ਹੁਣ ਮੈਂ ਇੱਧਰ ਨੂੰ ਬਾਹਰ ਨਿਕਲੀ ਤੇ ਮੈਂ ਆਖਿਆ ਜੋਦਾ ਮੈਨੂੰ ਦਿਸਿਆ ਹੀ ਨਹੀਂਗਾ, 3-4 ਦਿਨ ਹੋ ਗਏ ਆ, ਤਾਂ ਭਲਾ ਮੈਂ ਪੁੱਛ ਕੇ ਆਉਂਦੀ ਆ ਵੀ ਕਿੱਥੇ ਗਿਆ ਵਾ ਜੋਦਾ।
ਅੱਛਾ। ਅੱਛਾ ਅੱਛਾ।
ਹਾਂ, ਤੇ ਮੈਂ ਤਾਂ ਕਰਕੇ ਫਿਰ ਐਨ ਨੂੰ ਆ ਗਈ ਖਲੋਤੀ ਖਲੋਤੀ।
ਬਹਿ ਜਾ ਤਾਈ ਜੀ, ਮੈਂ ਚਾਹ ਬਣਾਉਣੀ ਆ।
ਨਹੀਂ ਪੁੱਤ, ਮੈਂ ਚਾਹ ਪੀ ਕੇ ਆਈ ਹੁਣੇ ਅਜੇ, ਤੇ ਮੈਂ ਇਸ ਤਰ੍ਹਾਂ ਤੇ ਫਿਰਦੀ ਫਿਰਦੀ ਐ ਨੂੰ ਆ ਗਈ, ਤੇ ਆਵੀਂ ਗੋਪੀ ਤੂੰ ਵੀ ਘਰ ਨੂੰ।
ਹਾਂਜੀ, ਆਉਂਗੀ।
ਹਾਂ।
ਮੈਂ ਤਾਂ ਕਹਿੰਦੀ ਸਗੋਂ ਪੀ ਜਾਂਦੇ ਚਾਹ।
ਨਹੀਂ ਨਹੀਂ, ਚਾਹ ਦਾ ਹੁਣ ਕਿਹੜਾ ਵੇਲਾ ਵਾ।
ਤੁਸੀਂ ਕਿਹੜਾ ਕਦੀ ਆਉਂਦੇ ਆ?
ਆਉਂਗੀ ਮੈਂ ਠੀਕ ਨਹੀਂ ਤਾਂ ਕਰਕੇ, ਜੇ ਮੈਂ ਨਹੀਂ ਆਈ ਤੇ ਤੂੰ ਕਿਹੜੀ ਆਈ ਆਂ?
ਮੇਰਾ ਤਾਂ ਏਦਾਂ ਕੰਮ ਕਾਰ ਚੋਂ ਨਹੀਂ ਵੇਲ, ਤੇ ਫਿਰ ਇੱਕ ਇਹ ਆਈ ਸੀ, ਫਿਰ ਏਦਾਂ ਜੋ ਕੰਮ ਕੁਮ ਕਰਕੇ ਤੇ ਫਿਰ ਇੱਧਰ ਪੈ ਜਾਈਦਾ ਵਾ।
ਚੱਲ ਕੋਈ ਗੱਲ ਨਹੀਂ, ਆਵੀਂ ਤੂੰ ਘਰ ਨੂੰ।
ਠੀਕ ਆ, ਆਉਂਗੀ।
ਆਹੋ, ਚੰਗਾ ਫਿਰ।
ਚੰਗਾ। ਵੇਖ, ਜੇ ਤੂੰ ਚੱਜ ਦੇ ਕੰਮ ਕੀਤੇ ਹੁੰਦੇ ਨਾ, ਤੇ ਤੈਨੂੰ ਵੀ ਕਹਿਣਾ ਸੀ ਵੀ ਆ ਜਾ। ਹੁਣ ਤੈਨੂੰ ਕਿਹਾ ਉਹਨਾਂ ਨੇ? ਤੇ ਅਗਲੀ ਨਾ ਗੱਲੀ ਗੱਲੀ ਨਾ ਪਤਾ ਕਰਨ ਆਈ ਆ ਵੀ ਇਹਨੇ ਜਾਣਾ ਕਦੋਂ ਆ। ਮੈਂ ਵੇਲਾ ਪਰਦੇ ਪਾਉਣ ਨੂੰ।
ਠੀਕ ਆ।
ਮੈਂ ਤਾਂ ਨਾ ਡਰ ਹੀ ਗਈ ਸੀਗੀ, ਮੈਂ ਹਾਂ ਪਤਾ ਲੱਗ ਗਿਆ ਹੀ ਇਹਨਾਂ ਨੂੰ, ਪਰ ਸ਼ੁਕਰ ਆ ਕਿਤੇ ਨਹੀਂ ਪਤਾ ਲੱਗਾ। ਜਿਹਦਾ ਪਤਾ ਲੱਗ ਗਿਆ ਹੁੰਦਾ ਨਾ, ਤੇ ਹੁਣ ਪਤਾ ਨਹੀਂ ਮੇਰਾ ਕੀ ਹਾਲ ਹੋਣਾ ਸੀ।
ਠੀਕ ਆ ਦੀਦੀ, ਮੈਂ ਅੱਜ ਤੋਂ ਬਾਅਦ ਨਹੀਂ ਜਾਂਦੀ ਇੱਧਰ ਨੂੰ, ਠੀਕ ਆ?
ਤੂੰ ਕਿਹੜਾ ਹਟਣਾ ਵਾ? ਮੈਨੂੰ ਨਹੀਂ ਲੱਗਦਾ ਵੀ ਤੂੰ ਹਟੂੰਗੀ।
ਨਹੀਂ, ਮੈਂ ਹਟ ਜਾਊਂਗੀ, ਮੈਂ ਹੁਣ ਨਹੀਂ ਜਾਂਦੀ ਇੱਧਰ ਨੂੰ, ਮੈਂ ਇੱਥੇ ਹੀ ਰਹੂੰਗੀ। ਜੇ ਮੈਂ ਕਿਤੇ ਜਾਣਾ ਵੀ ਹੋਊਗਾ ਨਾ ਤੇ ਮੈਂ ਤੈਨੂੰ ਨਾਲ ਲੈ ਕੇ ਜਾਵਾਂਗੀ, ਤੇ ਮੇਰਾ ਯਕੀਨ ਕਰੀ ਮੇਰੀ ਭੈਣ, ਕਿਉਂਕਿ ਭੈਣਾਂ ਹੀ ਭੈਣਾਂ ਦੇ ਕੰਮ ਆਉਂਦੀਆਂ ਵਾ, ਹੋਰ ਤੇ ਕਿਸੇ ਨੇ ਆਉਣਾ ਨਹੀਂ, ਠੀਕ ਆ?
ਤੇ ਯਕੀਨ ਤੇਰਾ ਮੈਂ ਕੀ ਕਰਾਂ? ਉਹ ਪਹਿਲਾਂ ਤਾਂ ਮੈਂ ਤੈਨੂੰ ਸਮਝਾ ਕੇ ਹਟੀ ਤੇ ਘੜੀ ਕੁ ਨੂੰ ਵੇਖਿਆ ਤੇ ਤੂੰ ਉੱਥੇ ਉਹਦੇ ਲਾਗੇ ਖੜੀ ਸੀਗੀ।
ਚੱਲ ਮੈਂ ਮਾਫੀ ਮੰਗਦੀ ਤੇਰੇ ਕੋਲੋਂ, ਤੇ ਹੁਣ ਅੱਜ ਤੋਂ ਬਾਅਦ ਮੈਂ ਨਹੀਂ ਏਦਾਂ ਕਰਦੀ, ਠੀਕ?
ਹੈਂ? ਕਿੰਨੀਆਂ ਕੁ ਮਾਫੀਆਂ ਮੰਗੀ ਜਾਊਂਗੀ? ਇੰਨੀਆਂ ਤੂੰ ਗਲਤੀਆਂ ਕਰਦੀ ਆ, ਗਲਤੀ ਤੇ ਗਲਤੀ ਕਰੀ ਜਾਂਦੀ ਆ।
ਦੀਦੀ, ਜੇ ਇੱਕ ਵਾਰੀ ਗਲਤੀ ਕਰ ਲਈ, ਦੋ ਵਾਰੀ ਗਲਤੀ ਕਰ ਲਈ, ਮੈਂ ਤੀਜੀ ਵਾਰ ਗਲਤੀ ਥੋੜੀ ਨਾ ਕਰਾਂਗੀ। ਮੈਂ ਵੀ ਤੇ ਇਨਸਾਨ ਆ।
ਇਨਸਾਨ ਤੇ ਹੈਗੀ ਆ, ਪਰ ਮੈਨੂੰ ਪਤਾ ਵਾ ਤੂੰ ਤੀਜੀ ਵਾਰੀ ਵੀ ਗਲਤੀ ਕਰਨੀ ਕਰਨੀ ਆ।
ਨਹੀਂ ਕਰੂੰਗੀ ਦੀਦੀ, ਏਦਾਂ ਦਾ ਕੋਈ ਕੰਮ ਨਹੀਂ ਕਰੂੰਗੀ।
ਮੈਂ ਵੇਖਦੀ ਆ ਤੂੰ ਕੀ ਕਰਦੀ ਆ ਤੇ ਕੀ ਨਹੀਂ ਕਰਦੀ।
ਮੈਨੂੰ ਤਾਂ ਐਵੇਂ ਸਮਝਾਉਣ ਬਹਿ ਜਾਂਦੇ ਸਾਰੇ ਜਾਣੇ, ਜਿੱਦਾਂ ਮੈਂ ਇਹਨਾਂ ਦੀਆਂ ਗੱਲਾਂ ਸੁਣਦੀ ਹੁੰਦੀ ਹਾਂ। ਮੈਂ ਤਾਂ ਜਾਣਾ ਹੀ ਜਾਣਾ ਵਾ, ਜੋ ਮਰਜ਼ੀ ਕਰ ਲਓ। ਨਾਲੇ ਉਹ ਵੀ ਦਿਨ ਆਉਣ ਵਾ, ਨਾਲੇ ਉਹ ਵੀ ਦਿਨ ਆਉਣ ਵਾਲਾ ਵਾ ਜਦੋਂ ਮੈਂ ਵਿਆਹੀ ਜਾਣਾ ਵਾ, ਤੇ ਫਿਰ ਇਹਨਾਂ ਸਾਰਿਆਂ ਦੀਆਂ ਅੱਖਾਂ ਅੱਡੀਆਂ ਹੀ ਰਹਿਣੀਆਂ। ਇਹਨਾਂ ਨੇ ਆਪੇ ਕਿਹਾ ਕਰਨਾ, ਕਿ ਅਮਰ ਨੇ ਤਾਂ ਉਹ ਕਰਕੇ ਵਿਖਾਤਾ ਜੋ ਅਮਰ ਨੇ ਕਦੇ ਸੋਚਿਆ ਸੀ। ਠੀਕ ਆ ਨਾ? ਉਹ ਵੀ ਦਿਨ ਦੂਰ ਨਹੀਂ ਜਦ ਮੈਂ ਜੋਬਨ ਦੀ ਹੋ ਜਾਣਾ ਵਾ ਤੇ ਇਹਨਾਂ ਦੇ ਸਾਰਿਆਂ ਦੇ ਗਲਾਂ ਵਿੱਚ ਅੰਗੂਠੇ ਆ ਜਾਣੇ ਆ। ਫਿਰ ਆਪਣੇ ਆਪ ਰਸਤੇ ਮੇਰੇ ਸਾਫ਼ ਹੋ ਜਾਣੇ ਹੈਂ। ਐਵੇਂ ਨਵੀਆਂ ਟੈਨਸ਼ਨਾਂ ਲੈਂਦੇ ਰਹੋ ਹੈਂ। ਮੈਨੂੰ ਕੀ ਪਰਵਾਹ ਹੈ? ਮੈਂ ਤੇ ਆਪਣੀ ਆਦਤ ਤੋਂ ਮਜਬੂਰ ਹਾਂ। ਮੈਂ ਤੇ ਬਾਰ-ਬਾਰ ਹੀ ਗਲਤੀਆਂ ਕਰਾਂਗੀ। ਦੀਦੀ, ਤੁਸੀਂ ਮੈਨੂੰ ਜਿੰਨੇ ਮਰਜ਼ੀ ਸਮਝਾ ਲਓ, ਹੁਣ ਨਹੀਂ ਮੈਂ ਸਮਝਦੀ। ਨਾਲੇ ਕਿਸੇ ਨੂੰ ਕਿਹੜਾ ਪਤਾ ਵਾਲੇ ਕਿ ਮੇਰਾ ਤਲਾਕ ਹੋਇਆ ਵਾ ਜਾਂ ਨਹੀਂ ਹੋਇਆ। ਨਾਲੇ ਉਹ ਪਹਿਲਾ ਘਰ ਵਾਲਾ ਘਰ ਵਾਲਾ ਥੋੜੀ, ਮੈਨੂੰ ਤੇ ਬੜਾ ਹੀ ਸੋਹਣਾ ਲੱਗਦਾ ਵਾ। ਐਂ ਲੱਗਦਾ ਵਾ ਜਿਵੇਂ ਮੇਰਾ ਤੇ ਇਹਦਾ ਪਿਛਲੇ ਜਨਮ ਦਾ ਕੋਈ ਰਿਸ਼ਤਾ ਹੁੰਦਾ ਵਾ। ਮੈਨੂੰ ਆਪਣੀ ਜਾਨ ਤੋਂ ਵੀ ਵੱਧ ਪਿਆਰਾ ਵਾ। ਹੁਣ ਤਾਂ ਬਸ ਉਸ ਦਿਨ ਦੀ ਹੀ ਉਡੀਕ ਆ ਜਦੋਂ ਅਸੀਂ ਦੋਵਾਂ ਨੇ ਇੱਕੋ ਜਿਹਾ ਸਭ ਕੁਝ ਪਾਇਆ ਹੋਣਾ ਤੇ ਇਹਨੇ ਮੈਨੂੰ ਕਹਿਣਾ, ਤੂੰ ਮੇਰੀ ਜਾਨ, ਤੇ ਮੈਂ ਕਹਿਣਾ, ਤੁਸੀਂ ਮੇਰੀ ਜਾਨ ਹੋ। ਬਸ ਹੁਣ ਤਾਂ ਮੈਨੂੰ ਉਸ ਦਿਨ ਦੀ ਵੇਟ ਆ ਦੀਦੀ।